Rashtriya Swayamsevak Sangh RSS ਦੇ ਮੁਖੀ ਮੋਹਨ ਭਾਗਵਤ ਨੇ ਐਤਵਾਰ ਨੂੰ ਕਿਹਾ ਕਿ ਬੰਗਲਾਦੇਸ਼ 'ਚ ਹਿੰਦੂ ਆਬਾਦੀ ਨੇ ਭੱਜਣ ਦੀ ਬਜਾਏ ਇਕਜੁੱਟ ਹੋਣ ਅਤੇ ਵਿਰੋਧ ਕਰਨ ਦਾ ਫੈਸਲਾ ਕੀਤਾ ਤੇ ਉਹਨਾਂ ਨੂੰ ਸੰਘ ਦੇ ਸਮਰਥਨ ਦਾ ਭਰੋਸਾ ਦਿੱਤਾ। RSS ਦੀ ਸ਼ਤਾਬਦੀ ਦੇ ਮੌਕੇ ਸੰਬੋਧਨ ਕਰਦਿਆਂ ਭਾਗਵਤ ਨੇ ਆਪਣੀ ਸੇਵਾ ਮੁਕਤੀ, ਭਾਸ਼ਾ, ਜਾਤ, ਆਬਾਦੀ ਅਸੰਤੁਲਨ, ਯੂਨੀਫਾਰਮ ਸਿਵਲ ਕੋਡ, ਘੁਸਪੈਠ, ਧਰਮ ਅਤੇ ਕੌਮੀ ਏਕਤਾ ਸਮੇਤ ਕਈ ਮੁੱਦਿਆਂ ਉੱਤੇ ਗੱਲ ਕੀਤੀ। ਇੱਕ ਸਵਾਲ ਦੇ ਜਵਾਬ ਵਿੱਚ ਉਹਨਾਂ ਕਿਹਾ ਕਿ ਕੋਈ ਬਹੁ ਗਿਣਤੀ ਜਾਂ ਘੱਟ ਗਿਣਤੀ ਨਹੀਂ ਹੈ, ਅਸੀਂ ਸਾਰੇ ਇੱਕ ਸਮਾਜ ਹਾਂ। ਉਹਨਾਂ ਨੇ ਮੁਸਲਿਮ ਅਤੇ ਈਸਾਈ ਭਾਈਚਾਰਿਆਂ ਨਾਲ ਵਿਸ਼ਵਾਸ, ਦੋਸਤੀ ਅਤੇ ਗੱਲਬਾਤ ਦੀ ਮਹੱਤਤਾ ਉੱਤੇ ਜ਼ੋਰ ਦਿੱਤਾ। ਭਾਗਵਤ ਨੇ ਸਥਾਨਕ ਭਾਸ਼ਾਵਾਂ ਦੀ ਪ੍ਰਮੁੱਖਤਾ ਉੱਤੇ ਜ਼ੋਰ ਦਿੰਦੇ ਹੋਏ ਕਿਹਾ ਕਿ RSS ਦੇ ਕੰਮਕਾਜ ਵਿੱਚ ਅੰਗਰੇਜ਼ੀ ਕਦੇ ਵੀ ਸੰਚਾਰ ਦਾ ਮਾਧਿਅਮ ਨਹੀਂ ਬਣ ਸਕੇਗੀ, ਕਿਉਂਕਿ ਭਾਰਤੀ ਭਾਸ਼ਾ ਨਹੀਂ ਹੈ। RSS ਬਾਰੇ ਜਾਤੀ ਪਛਾਣ ਬਾਰੇ ਧਾਰਨਾਵਾਂ ਨੂੰ ਰੱਦ ਕਰਦਿਆਂ ਭਾਗਵਤ ਨੇ ਕਿਹਾ ਕਿ ਸੰਘ ਮੁਖੀ ਨੂੰ ਹਿੰਦੂ ਹੋਣਾ ਚਾਹੀਦਾ, ਭਾਵੇਂ ਉਹ ਕਿਸੇ ਵੀ ਜਾਤ ਦਾ ਹੋਵੇ। ਉਹਨਾਂ ਕਿਹਾ, ਜਾਤੀ ਅੱਜ ਵੱਡੇ ਪੱਧਰ ਉੱਤੇ ਸਿਆਸੀ ਅਤੇ ਸੁਆਰਥੀ ਹਿੱਤਾਂ ਲਈ ਮੌਜੂਦ ਹੈ, ਕਿਉਂਕਿ ਇਸ ਦਾ ਰਵਾਇਤੀ ਕਿੱਤਾਮੁਖੀ ਆਧਾਰ ਅਲੋਪ ਹੋ ਗਿਆ। ਸਿਆਸਤਦਾਨ ਜਾਤੀ ਦੇ ਨਾਂ ਉੱਤੇ ਵੋਟਾਂ ਮੰਗਦੇ ਨੇ, ਕਿਉਂਕਿ ਜਾਤੀ ਦੀ ਪਛਾਣ ਸਮਾਜ ਵਿੱਚ ਡੂੰਘੀ ਰਚ ਗਈ ਹੈ। ਜਾਤੀ ਆਧਾਰਿਤ ਟਕਰਾਅ ਨੂੰ ਹੱਲ ਕਰਨ ਲਈ ਸੰਵੇਦਨਸ਼ੀਲ ਪਹੁੰਚ ਦੀ ਮੰਗ ਕਰਦੇ ਨੇ। ਬੰਗਲਾਦੇਸ਼ 'ਚ ਹਿੰਦੂ ਆਬਾਦੀ ਦਾ ਜ਼ਿਕਰ ਕਰਦੇ ਹੋਏ ਭਾਗਵਤ ਨੇ ਕਿਹਾ ਕਿ ਏਕਤਾ ਉਹਨਾਂ ਨੂੰ ਸਥਾਨਕ ਸਿਆਸਤ ਨੂੰ ਪ੍ਰਭਾਵਿਤ ਕਰਨ ਦੇ ਯੋਗ ਬਣਾਏਗੀ। ਉਹਨਾਂ ਕਿਹਾ ਕਿ ਬੰਗਲਾਦੇਸ਼ 'ਚ ਹਿੰਦੂਆਂ ਨੇ ਭੱਜਣ ਦੀ ਬਜਾਏ ਇਕਜੁੱਟ ਹੋ ਕੇ ਵਿਰੋਧ ਕਰਨ ਦਾ ਫੈਸਲਾ ਕੀਤਾ। ਉਹਨਾਂ ਜ਼ੋਰ ਦੇ ਕੇ ਕਿਹਾ ਕਿ ਦੇਸ਼ ਨੂੰ ਤੋੜਨ ਦੀ ਕੋਸ਼ਿਸ਼ ਕਰਨ ਵਾਲੀਆਂ ਤਾਕਤਾਂ ਖੁਦ ਖਿੰਡ ਜਾਣਗੀਆਂ ਅਤੇ ਕਿਹਾ ਕਿ ਲੋਕਾਂ ਨੂੰ 2047 ਤੱਕ ਅਖੰਡ ਭਾਰਤ ਦੀ ਕਲਪਨਾ ਕਰਨੀ ਚਾਹੀਦੀ ਹੈ। ਉਹਨਾਂ ਦੇ ਕਾਰਜਕਾਲ ਬਾਰੇ ਪੁੱਛੇ ਗਏ ਸਵਾਲ ਦੇ ਜਵਾਬ ਵਿੱਚ ਭਾਗਵਤ ਨੇ ਕਿਹਾ ਕਿ ਜਦੋਂ ਵੀ ਸੰਗਠਨ ਉਹਨਾਂ ਨੂੰ ਅਜਿਹਾ ਕਰਨ ਲਈ ਹੁਕਮ ਦੇਵੇਗਾ ਤਾਂ ਉਹ RSS ਦੇ ਮੁਖੀ ਦੇ ਅਹੁਦੇ ਤੋਂ ਅਸਤੀਫਾ ਦੇ ਦੇਣਗੇ। ਉਹਨਾਂ ਕਿਹਾ, ਮੈਂ 75 ਸਾਲ ਪੂਰੇ ਕਰ ਲਏ ਨੇ ਅਤੇ RSS ਨੂੰ ਸੂਚਿਤ ਕੀਤਾ, ਪਰ ਸੰਗਠਨ ਨੇ ਮੈਨੂੰ ਕੰਮ ਜਾਰੀ ਰੱਖਣ ਲਈ ਕਿਹਾ। ਜਦੋਂ ਵੀ RSS ਮੈਨੂੰ ਅਹੁਦਾ ਛੱਡਣ ਲਈ ਕਹੇਗੀ, ਮੈਂ ਅਜਿਹਾ ਕਰਾਂਗਾ, ਪਰ ਕੰਮ ਤੋਂ ਸੇਵਾ ਮੁਕਤੀ ਕਦੇ ਨਹੀਂ ਹੋਵੇਗੀ। ਆਬਾਦੀ ਦੇ ਅਸੰਤੁਲਨ ਉੱਤੇ ਬੋਲਦਿਆਂ ਭਾਗਵਤ ਨੇ ਧਰਮ ਪਰਿਵਰਤਨ, ਘੁਸਪੈਠ ਅਤੇ ਘੱਟ ਜਨਮ ਦਰ ਨੂੰ ਤਿੰਨ ਮੁੱਖ ਕਾਰਕਾਂ ਵਜੋਂ ਪਛਾਣਿਆ। ਉਹਨਾਂ ਨੇ ਧਰਮ ਪਰਿਵਰਤਨ ਵਿੱਚ ਤਾਕਤ, ਲਾਲਚ ਜਾਂ ਧੋਖਾਧੜੀ ਦੀ ਵਰਤੋਂ ਦੀ ਨਿੰਦਾ ਕਰਦਿਆਂ ਕਿਹਾ ਕਿ ਘਰ ਵਾਪਸੀ ਉਹਨਾਂ ਲੋਕਾਂ ਲਈ ਇੱਕ ਵਿਕਲਪ ਹੈ ਜੋ ਆਪਣੇ ਮੂਲ ਧਰਮ ਵਿੱਚ ਵਾਪਸ ਆਉਣਾ ਚਾਹੁੰਦੇ ਨੇ। ਭਾਰਤ ਦੀ ਆਬਾਦੀ ਨੀਤੀ ਬਾਰੇ ਪੁੱਛੇ ਗਏ ਇੱਕ ਸਵਾਲ ਦੇ ਜਵਾਬ 'ਚ ਉਹਨਾਂ ਕਿਹਾ ਕਿ ਨਿਰਧਾਰਿਤ ਜਨਨ ਦਰ ਅਨੁਪਾਤ 2.1 ਹੈ, ਜਿਸ ਦਾ ਅਰਥ ਤਿੰਨ ਬੱਚੇ ਨੇ। ਉਹਨਾਂ ਕਿਹਾ, ਹਰ ਕਿਸਮ ਦੀ ਵਿਗਿਆਨਿਕ ਖੋਜ ਹੁਣ ਸੰਕੇਤ ਦਿੰਦੀ ਹੈ ਕਿ ਸਾਡੇ ਇੱਕ ਪਰਿਵਾਰ ਵਿੱਚ ਤਿੰਨ ਬੱਚੇ ਹੋਣੇ ਚਾਹੀਦੇ ਨੇ। ਉਸਨੇ ਜ਼ੋਰ ਦੇ ਕੇ ਕਿਹਾ ਕਿ ਨਿੱਜੀ ਚੋਣ ਅਤੇ ਇੱਕ ਵਿਆਪਕ ਸਮਾਜਿਕ ਮੁੱਦਾ ਬਣਿਆ ਹੋਇਆ। ਘੁਸਪੈਠ ਬਾਰੇ ਭਾਗਵਤ ਨੇ ਕਿਹਾ ਕਿ RSS ਦੇ ਕਰਮਚਾਰੀ ਭਾਸ਼ਾ ਰਾਹੀਂ ਸ਼ੱਕੀ ਘੁਸਪੈਠੀਆਂ ਦੀ ਪਛਾਣ ਕਰਦੇ ਨੇ ਅਤੇ ਉਹਨਾਂ ਦੀ ਰਿਪੋਰਟ ਅਧਿਕਾਰੀਆਂ ਨੂੰ ਦਿੰਦੇ ਨੇ। ਉਹਨਾਂ ਕਿਹਾ ਕਿ ਵਿਸ਼ੇਸ਼ ਤੀਬਰ ਸੋਧ ਅਭਿਆਸ ਦੇ ਤਹਿਤ ਕੁਝ ਵਿਅਕਤੀਆਂ ਦੀ ਪਛਾਣ ਗੈਰ ਨਾਗਰਿਕ ਵਜੋਂ ਕੀਤੀ ਗਈ ਸੀ ਅਤੇ ਵੋਟਰ ਸੂਚੀਆਂ ਚੋਂ ਹਟਾ ਦਿੱਤੀ ਗਈ ਸੀ।